ਨਾਵਲ: ਨਵਾਂ ਜਨਮ ਭਾਗ ਚੌਦਾਂ। ਦਿੱਲੀ ਪਹੁੰਚਣ ਤੋਂ ਬਾਅਦ ਵੀ ਮੇਰੇ ਵਿੱਚ ਨੌਕਰੀ ਬਾਰੇ ਝਿਜਕ ਸੀ। ਮੈਨੂੰ ਇਉਂ ਲੱਗ ਰਿਹਾ ਸੀ, ਮੈਂ ਕਾਮਯਾਬ ਨਹੀਂ ਹੋਵਾਂਗਾ, ਕਿਉਂਕਿ ਮੈਨੂੰ ਉੱਕਾ ਹੀ ਅਲਜਬਰਾ ਨਹੀਂ ਆਉਂਦਾ ਸੀ, ਨਾ ਜਿਓਮੈਟਰੀ ਆਉਂਦੀ ਸੀ। ਪਰ ਦੀਦਾਰ ਕਹਿ ਰਿਹਾ ਸੀ, ਮੈਂ ਕਾਮਯਾਬ ਹੋ ਜਾਵਾਂਗਾ। ਇਹ ਵੱਡੀ ਗੱਲ ਨਹੀਂ ਹੈ ਤੇ ਬਹੁਤ ਮਾਮੂਲੀ ਚੀਜ਼ ਹੈ। ਅਲਜਬਰਾ ਅਤੇ ਜਿਓਮੈਟਰੀ ਬਹੁਤੇ ਮੁਸ਼ਕਲ ਨਹੀਂ ਹੁੰਦੇ, ਹੌਲੀ-ਹੌਲੀ ਆਪਣੇ ਆਪ ਇਹ ਸਾਰਾ ਕੁਝ ਆ ਜਾਂਦਾ ਹੈ। ਫਿਰ ਪੰਜਾਬੀ ਵੀ ਤਾਂ ਹੋਵੇਗੀ, ਨਿਰਾ-ਪੁਰਾ ਜਿਓਮੈਟਰੀ-ਅਲਜਬਰਾ ਹੀ ਨਹੀਂ ਹੋਵੇਗਾ। ਬਾਕੀ ਸਭ ਵੀ ਇਸੇ ਤਰ੍ਹਾਂ ਹੀ ਮੈਨੂੰ ਯਕੀਨ ਦਿਵਾਉਂਦੇ ਸਨ। ਉਹ ਚਾਹੁੰਦੇ ਸਨ ਕਿ ਕਿਵੇਂ ਨਾ ਕਿਵੇਂ ਮੈਂ ਨੌਕਰੀ ਕਰਨੀ ਸ਼ੁਰੂ ਕਰ ਦੇਵਾਂ। ਕਿਉਂਕਿ ਉਹਨਾਂ ਸਭ ਨੂੰ ਮੇਰੀ ਉਦਾਸੀ ਨਜ਼ਰ ਆ ਰਹੀ ਸੀ ਤੇ ਸਮਝਦੇ ਸੀ ਕਿ ਇਸ ਦਾ ਕਾਰਨ ਕੇਵਲ ਬੇਰੁਜ਼ਗਾਰੀ ਹੈ, ਜੋ ਆਖ਼ਿਰ ਵਿੱਚ ਬਿਮਾਰੀ ਬਣ ਕੇ ਮੈਨੂੰ ਉਦਾਸ ਕਰ ਰਹੀ ਹੈ। ਨਹੀਂ ਤਾਂ ਮੇਰੀ ਇਸ ਉਦਾਸੀ ਦਾ ਹੋਰ ਕੋਈ ਕਾਰਨ ਨਹੀਂ ਹੈ। ਲੇਖਕ ਕਰਕੇ ਸਭ ਹੀ ਮੇਰੇ ਨਾਲ ਕੁਝ ਨਾ ਕੁਝ ਹਮਦਰਦ ਸਨ। ਉਹ ਇਹ ਵੀ ਸੋਚ ਰਹੇ ਸਨ ਕਿ ਇੰਨਾ ਚੰਗਾ ਲੇਖਕ ਹੋ ਕੇ ਵੀ ਮੈਂ ਕਿਵੇਂ ਰੁਲਦਾ ਫਿਰਦਾ ਹਾਂ। ਜਦ ਦੀਦਾਰ ਆਇਆ ਤਾਂ ਨਿੱਕੀਆਂ-ਨਿੱਕੀਆਂ ਕਣੀਆਂ ਸਨ। ਕਣੀਆਂ ਵਿੱਚ ਹੀ ਰਿਕਸ਼ਾ ਵਿੱਚ ਮੈਂ ਸਟੇਸ਼ਨ ਤੋਂ ਆਇਆ ਸਾਂ। ਹੁਣ ਵੀ ਕਣੀਆਂ ਉਵੇਂ ਹੀ ਸਨ ਤੇ ਸਗੋਂ ਕੁਝ ਵਧੇਰੇ ਸਨ। ਪਰ ਕਿਉਂਕਿ ਜਾਣਾ ਜ਼ਰੂਰੀ ਸੀ, ਇਸ ਲਈ ਮੈਨੂੰ ਕਣੀਆਂ ਤੋਂ ਕੋਈ ਡਰ ਮਹਿਸੂਸ ਨਹੀਂ ਹੁੰਦਾ ਸੀ। ਸੋ ਉਸੇ ਤਰ੍ਹਾਂ ਹੀ ਕਣੀਆਂ ਵਿੱਚ ਹੀ ਅਸੀਂ ਜਾਣ ਲਈ ਉੱਠ ਖੜੋਏ। ਦੀਦਾਰ ਰਾਣਾ ਇੱਥੇ ਮੋਟਰਸਾਈਕਲ ਉੱਤੇ ਆਇਆ ਸੀ, ਜੋ ਬਾਹਰ ਖੁੱਲ੍ਹੇ ਇਹਾਤੇ ਵਿੱਚ ਇੱਕ ਛੱਪਰ ਥੱਲੇ ਖੜ੍ਹਾ ਸੀ ਤੇ ਕੁਝ-ਕੁਝ ਭਿੱਜ ਵੀ ਗਿਆ ਸੀ। ਮੋਟਰਸਾਈਕਲ ਇੱਕ ਪਾਸੇ ਵੱਲ ਸਿਰ ਨੂੰ ਸੁੱਟੀ ਖੜ੍ਹਾ ਸੀ ਤੇ ਮੈਨੂੰ ਮੇਰੇ ਵਾਂਗ ਹੀ ਉਦਾਸ ਨਜ਼ਰ ਆ ਰਿਹਾ ਸੀ। ਇਸ ਰੋਗ ਦਾ ਕਿਸੇ ਹੋਰ ਨੂੰ ਪਤਾ ਵੀ ਤਾਂ ਹੁੰਦਾ ਨਹੀਂ। ਉਸ ਲਈ ਤਾਂ ਦੂਜਾ ਵੀ ਆਪਣੇ ਵਾਂਗ ਹੀ ਚੰਗਾ-ਭਲਾ ਹੁੰਦਾ ਹੈ। ਦੀਦਾਰ ਨੇ ਮੋਟਰਸਾਈਕਲ ਨੂੰ ਸਟੈਂਡ ਉੱਤੋਂ ਲਾਹਿਆ ਤੇ ਗੱਦੀ ਉੱਤੇ ਬਹਿ ਗਿਆ। ਦੀਦਾਰ ਨੇ ਮੋਟਰਸਾਈਕਲ ਨੂੰ ਹਲਕੀ ਜਿਹੀ ਕਿੱਕ ਮਾਰੀ ਤੇ ਮੋਟਰਸਾਈਕਲ ਫਟ-ਫਟ ਕਰਕੇ ਚੱਲਣ ਲਈ ਤਿਆਰ ਹੋ ਗਿਆ। ਇੰਨੇ ਵਿੱਚ ਹੀ ਮੈਂ ਗੱਦੀ ਉੱਤੇ ਬਹਿ ਚੁੱਕਾ ਸਾਂ। ਕਣੀਆਂ ਉਸੇ ਤਰ੍ਹਾਂ ਹੀ ਸਨ ਤੇ ਸਗੋਂ ਹੋਰ ਹੋ ਗਈਆਂ ਸਨ। ਪਰ ਕਣੀਆਂ ਵਿੱਚ ਵੀ ਫਟ-ਫਟ ਕਰਦਾ ਮੋਟਰਸਾਈਕਲ ਜਾ ਰਿਹਾ ਸੀ ਤੇ ਭਿੱਜ ਜਾਣ ਜਾਂ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਕਰਦਾ ਸੀ।
ਇੰਨੀ ਬਾਰਸ਼ ਨਹੀਂ ਸੀ ਕਿ ਸਾਡੇ ਕੱਪੜੇ ਤਰ ਹੋ ਜਾਂਦੇ। ਤਾਂ ਵੀ ਕੱਪੜੇ ਭਿੱਜਦੇ ਸਨ ਜੋ ਤੇਜ਼ ਹਵਾ ਵਿੱਚ ਨਾਲ-ਨਾਲ ਹੀ ਆਪਣੇ ਆਪ ਸੁੱਕ ਵੀ ਰਹੇ ਸਨ। ਇਹ ਭਾਦੋਂ ਰੁੱਤ ਦੀਆਂ ਕਣੀਆਂ ਸਨ ਜੋ ਭਾਦੋਂ ਧੁੱਪ ਦੀਆਂ ਸੂਲਾਂ ਵਰਗੀਆਂ ਕਿਰਨਾਂ ਵਿੱਚੋਂ ਆ ਰਹੀਆਂ ਸਨ। ਬੇਸ਼ੱਕ ਬਰਖਾ ਰੁੱਤ ਹੀ ਸੀ, ਪਰ ਸੂਰਜ ਜਦੋਂ ਦਿਸਦਾ ਸੀ ਤਾਂ ਚੰਗਿਆੜੇ ਵਾਂਗੂੰ ਚੁਭਦਾ ਸੀ। ਇੱਕ ਛੜੱਪੇ ਵਿੱਚ ਹੀ ਅਸੀਂ ਕਸ਼ਮੀਰੀ ਗੇਟ ਆ ਪੁੱਜੇ ਸਾਂ ਤੇ ਉਸ ਪ੍ਰਕਾਸ਼ਨ ਫਰਮ ਵਿੱਚ ਆ ਕੇ ਕੁਰਸੀਆਂ ਉੱਤੇ ਬਹਿ ਗਏ ਸਾਂ। ਮੈਨੇਜਰ, ਜੋ ਕਿ ਇਸ ਫਰਮ ਦੇ ਕੰਮ ਦਾ ਕਰਤਾ-ਧਰਤਾ ਸੀ ਤੇ ਫਰਮ ਦੇ ਮਾਲਕ ਦਾ ਪੁੱਤਰ ਸੀ, ਅਜੇ ਘਰੋਂ ਆਇਆ ਨਹੀਂ ਸੀ। ਦੀਦਾਰ ਨੇ ਉਸਨੂੰ ਫ਼ੋਨ ਕੀਤਾ ਤੇ ਮੇਰੇ ਆ ਜਾਣ ਦੀ ਸੂਚਨਾ ਦਿੱਤੀ। ਪਤਾ ਲੱਗਾ, ਉਹ ਸਾਢੇ ਬਾਰਾਂ ਤੋਂ ਪਹਿਲਾਂ ਨਹੀਂ ਆ ਸਕੇਗਾ ਤੇ ਮੇਰੇ ਰੱਖਣ ਤੋਂ ਪਹਿਲਾਂ ਮੇਰਾ ਟੈਸਟ ਲਿਆ ਜਾਵੇਗਾ। ਦੀਦਾਰ ਨੇ ਕਿਹਾ, "ਮੈਂ ਲੇਖਕ ਹਾਂ, ਬੜਾ ਚੰਗਾ ਪੰਜਾਬੀ ਲੇਖਕ। ਇਸ ਲਈ ਮੇਰੇ ਟੈਸਟ ਦੀ ਕੋਈ ਬਹੁਤੀ ਲੋੜ ਪ੍ਰਤੀਤ ਨਹੀਂ ਹੁੰਦੀ।" ਪਰ ਉਹਨਾਂ ਨੂੰ ਲੇਖਕ ਨਹੀਂ, ਪਰੂਫ਼ ਰੀਡਰ ਦੀ ਲੋੜ ਸੀ, ਇਸ ਲਈ ਮੇਰਾ ਟੈਸਟ ਲੈਣਾ ਉਹਨਾਂ ਲਈ ਜ਼ਰੂਰੀ ਸੀ। ਸੋ ਦੀਦਾਰ ਨੂੰ ਮੰਨਣਾ ਪਿਆ ਤੇ ਉਹ ਮੈਨੂੰ ਉੱਥੇ ਬਿਠਾ ਕੇ ਆਪਣੇ ਦਫ਼ਤਰ ਚਲਾ ਗਿਆ। ਟੈਸਟ ਦੇਣ ਤੋਂ ਮਗਰੋਂ ਮੈਂ ਮੁੜ ਚਾਂਦਨੀ ਚੌਕ ਜਾਣਾ ਸੀ ਤੇ ਉੱਥੇ ਦੀਦਾਰ ਨੇ ਸ਼ਾਮ ਨੂੰ ਮੈਨੂੰ ਆਪਣੇ ਨਾਲ ਲੈ ਜਾਣਾ ਸੀ। ਟੈਸਟ ਦੇਣ ਤੱਕ ਮੇਰੇ ਨਾਲ ਹੀ ਰਹਿਣਾ ਉਸ ਲਈ ਮੁਸ਼ਕਲ ਸੀ। ਪੌਣੇ ਇੱਕ ਦੇ ਨੇੜੇ-ਤੇੜੇ ਫਰਮ ਦਾ ਮਾਲਕ ਮੈਨੇਜਰ ਆਇਆ ਤੇ ਮੈਨੂੰ ਉਸ ਨਾਲ ਟੈਸਟ ਦੇਣ ਲਈ ਪ੍ਰੈੱਸ ਜਾਣ ਲਈ ਆਖਿਆ। ਉਹ ਇੱਕ ਚੰਗਾ ਪੜ੍ਹਿਆ-ਲਿਖਿਆ ਸੋਹਣਾ ਜਿਹਾ ਜਵਾਨ ਸੀ, ਜਿਸ ਵਿੱਚ ਆਪਣੀ ਫਰਮ ਦਾ ਮਾਲਕ ਹੋਣ ਦੀ ਬੇਪਰਵਾਹੀ ਸੀ। ਉਹ ਲੰਮਾ ਅਤੇ ਪਤਲਾ ਸੀ। ਰੰਗ ਗੋਰਾ ਜਾਂ ਕਣਕਵੰਨਾ। ਕੱਪੜੇ ਸਾਫ਼ ਤੇ ਚਿੱਟੇ ਸਨ। ਚਿੱਟੀ ਕਮੀਜ਼, ਚਿੱਟੀ ਪਤਲੂਨ, ਉੱਤੇ ਕਾਲੀ ਪਤਲੀ ਪੇਟੀ। ਕਮੀਜ਼ ਦੇ ਕਫ਼ ਉਲਟਾਏ ਹੋਏ। ਗੋਰੀਆਂ-ਗੋਰੀਆਂ ਵੀਣੀਆਂ ਉੱਤੇ ਹਰੀਆਂ-ਹਰੀਆਂ ਨਾੜਾਂ ਸਨ, ਜੋ ਖ਼ੂਬਸੂਰਤ ਲੱਗ ਰਹੀਆਂ ਸਨ। ਪੈਰੀਂ ਹਲਕੀ ਚੱਪਲ ਸੀ, ਕਾਲੀ ਪੇਟੀ ਨਾਲ ਮੈਚ ਕਰਦੀ। ਪ੍ਰੈੱਸ ਦੁਕਾਨ ਤੋਂ ਥੋੜ੍ਹਾ ਦੂਰ ਇੱਕ ਤੰਗ ਜਿਹੀ ਗਲੀ ਵਿੱਚ ਜਾ ਕੇ ਸੀ ਜੋ ਆਪਣੇ ਆਪ ਵਿੱਚ ਵੱਖਰਾ ਹੀ ਵਿਭਾਗ ਜਾਂ ਕਾਰਖ਼ਾਨਾ ਸੀ। ਟੈਸਟ ਵਿੱਚ ਸਫਲ ਹੋ ਜਾਣ ਤੋਂ ਬਾਅਦ ਮੈਂ ਉੱਥੇ ਹੀ ਹੋਇਆ ਕਰਨਾ ਸੀ। ਸੋ ਆਪਣੇ ਆਪ ਨੂੰ ਛੋਟਾ ਕਰ, ਮੈਂ ਉਸ ਨਾਲ ਪ੍ਰੈੱਸ ਵੱਲ ਜਾਣ ਲੱਗਾ। ਮੈਂ ਹੁਣੇ ਹੀ ਉਸਨੂੰ ਮਾਲਕ ਤੇ ਆਪਣੇ ਆਪ ਨੂੰ ਨੌਕਰ ਮਹਿਸੂਸ ਕਰਨ ਲੱਗ ਪਿਆ ਸਾਂ। ਪ੍ਰੈੱਸ ਪਹੁੰਚ ਕੇ ਪਤਾ ਲੱਗਾ ਕਿ ਅੱਜ ਉਹ ਫਰਮ ਤਿਆਰ ਨਹੀਂ ਜੋ ਮੈਨੂੰ ਦਿੱਤਾ ਜਾਣਾ ਸੀ।
ਕੱਲ੍ਹ ਵੀ ਨਹੀਂ ਹੋਣਾ ਸੀ, ਪਰਸੋਂ ਹੀ ਹੋ ਸਕਣਾ ਸੀ। ਪਰਸੋਂ ਐਤਵਾਰ ਸੀ। ਦਿੱਲੀ ਵਿੱਚ ਪ੍ਰੈਸਾਂ ਨੂੰ ਛੁੱਟੀ ਐਤਵਾਰ ਨੂੰ ਨਹੀਂ ਸੀ ਹੁੰਦੀ, ਮੰਗਲਵਾਰ ਨੂੰ ਹੁੰਦੀ ਸੀ। ਸੋ ਐਤਵਾਰ ਸਵੇਰੇ ਮੈਨੂੰ ਫੇਰ ਆਉਣ ਲਈ ਆਖਿਆ ਗਿਆ। ਐਤਵਾਰ ਨੂੰ ਸਿੱਧਾ ਹੀ ਮੈਨੂੰ ਪ੍ਰੈਸ ਬੁਲਾਇਆ ਗਿਆ ਸੀ। ਬੱਦਲ ਪਾਟੇ ਹੋਏ ਸਨ ਤੇ ਕਣੀਆਂ ਰੁਕੀਆਂ ਹੋਈਆਂ ਸਨ। ਟਾਵਾਂ-ਟਾਵਾਂ ਮੱਛਰਾ ਸੀ ਜੋ ਧੁੱਪ ਵਿੱਚ ਵਰ੍ਹ ਰਿਹਾ ਸੀ। ਹੁਣ ਮੈਂ ਉੱਥੋਂ ਚਾਂਦਨੀ ਚੌਕ ਦੀ ਉਸ ਦੁਕਾਨ ਵੱਲ ਜਾਣਾ ਸੀ, ਜਿੱਥੋਂ ਦੀਦਾਰ ਨੇ ਮੈਨੂੰ ਸ਼ਾਮ ਨੂੰ ਆਪਣੇ ਨਾਲ ਲੈ ਲੈਣਾ ਸੀ। ਮੇਰੇ ਲਈ ਉਹ ਦੁਕਾਨ ਹੀ ਇੱਕ ਅਜਿਹੀ ਥਾਂ ਸੀ, ਜਿੱਥੇ ਮੈਂ ਬੈਠ ਸਕਦਾ ਤੇ ਵਕਤ ਗੁਜ਼ਾਰ ਸਕਦਾ ਸਾਂ। ਨਹੀਂ ਤਾਂ ਦਿੱਲੀ ਉਂਝ ਹੀ ਮੈਨੂੰ ਖਾਲੀ-ਖਾਲੀ ਦਿਸਦੀ ਤੇ ਉੱਕਾ ਹੀ ਖਿੱਚਦੀ ਨਹੀਂ ਸੀ। ਪਤਾ ਨਹੀਂ ਮਨ ਕਿੱਥੇ ਸੀ ਤੇ ਕਿਸ ਥਾਂ ਗੁੰਮਿਆ ਹੋਇਆ ਸੀ। ਇੱਕ ਪਲ ਲਈ ਵੀ ਦਿੱਲੀ ਨਾਲ ਮੈਂ ਇਕਸੁਰ ਨਹੀਂ ਹੋ ਸਕਦਾ ਸਾਂ ਤੇ ਖੋਹਿਆ-ਖੋਹਿਆ ਫਿਰਦਾ ਸਾਂ। ਸਿਰਫ਼ ਸਰੀਰ ਹੀ ਦਿੱਲੀ ਸੀ, ਮਨ ਨਹੀਂ ਸੀ ਦਿੱਲੀ ਵਿੱਚ। ਹੌਲੀ-ਹੌਲੀ ਪੈਦਲ ਹੀ ਮੈਂ ਚਾਂਦਨੀ ਚੌਕ ਵੱਲ ਜਾਣ ਲੱਗਾ। ਗੁੰਮ-ਸੁੰਮ ਤੇ ਲੱਥਾ-ਲੱਥਾ ਰੇਲਵੇ ਲਾਈਨ ਦਾ ਲੱਕੜ ਵਾਲਾ ਪੁਲ ਪਾਰ ਕਰ ਰਿਹਾ ਸਾਂ ਤੇ ਪੌੜੀਆਂ ਉਤਰ ਰਿਹਾ ਸਾਂ ਕਿ ਇੱਕ ਥਾਂ ਆ ਕੇ ਮੇਰੀਆਂ ਨਜ਼ਰਾਂ ਪਿੱਛੇ ਵੱਲ ਨੂੰ ਚਲੀਆਂ ਗਈਆਂ। ਮੈਂ ਅਚੰਭਿਤ ਹੋ ਗਿਆ ਤੇ ਡੌਰ-ਭੌਰ ਜਿਹਾ ਤੱਕਣ ਲੱਗਾ। ਇੱਕ ਅਜੀਬ ਜਿਹਾ ਚਿੱਕੜ ਮੇਰੀ ਪਤਲੂਨ ਨੂੰ ਲੱਗਾ ਹੋਇਆ ਸੀ। ਮੈਨੂੰ ਬਹੁਤ ਹੈਰਾਨੀ ਹੋਈ, ਲੁੱਕ ਵਾਂਗ ਇਹ ਕਾਲਾ ਚਿੱਕੜ ਕਿਸ ਤਰ੍ਹਾਂ ਲੱਗ ਗਿਆ ਸੀ। ਹਾਲਾਂਕਿ ਮੈਂ ਚੱਪਲ ਨਹੀਂ, ਬੂਟ ਪਹਿਨੇ ਹੋਏ ਸਨ। ਆਖ਼ਰ ਮੈਨੂੰ ਖ਼ਿਆਲ ਆਇਆ ਕਿ ਪੌੜੀਆਂ ਦੇ ਵਧਦੇ ਕੰਡੇ ਮੇਰੀ ਪਤਲੂਨ ਨੂੰ ਲੱਗਦੇ ਰਹੇ, ਮੂਹਰੀਆਂ ਦੇ ਪਿੱਛੇ। ਪੌੜੀਆਂ ਚਿੱਕੜ ਭਰੀਆਂ ਸਨ ਤੇ ਚਿੱਪ-ਚਿੱਪ ਕਰ ਰਹੀਆਂ ਸਨ। ਅਜਿਹਾ ਥਿੰਦਾ ਤੇ ਕਾਲਾ ਚਿੱਕੜ ਪਤਲੂਨ ਨੂੰ ਲੱਗਾ ਹੋਇਆ ਸੀ ਕਿ ਦੇਖ ਕੇ ਹੀਨਤ ਆਉਂਦੀ ਸੀ। ਨਿਰਾ ਸਿਆਹ ਜਿਹਾ ਤੇਲ ਸੀ ਜੋ ਬਿਸਕੁਟੀ ਪਤਲੂਨ ਉੱਤੇ ਦੂਰੋਂ ਨਜ਼ਰ ਆ ਰਿਹਾ ਸੀ। ਪਰ ਮੈਨੂੰ ਏਕਣ ਲੱਗਦਾ ਸੀ ਜਿਵੇਂ ਕਿ ਕੁਝ ਵੀ ਹੋਇਆ ਨਹੀਂ। ਕੌਣ ਸੀ ਜੋ ਮੈਨੂੰ ਇਹ ਹਕੀਰ ਨੂੰ ਦੇਖਣ ਵਾਲਾ ਸੀ? ਮੈਂ ਉਸੇ ਤਰ੍ਹਾਂ ਹੀ ਬੇਪਰਵਾਹ ਬਾਜ਼ਾਰਾਂ ਵਿੱਚ ਜਾ ਰਿਹਾ ਸਾਂ। ਕੋਈ ਅਹਿਸਾਸ ਹੀ ਨਹੀਂ ਸੀ, ਕੇਵਲ ਘਟੀਆ ਹੋਣ ਤੋਂ ਬਿਨਾਂ। ਉਸੇ ਤਰ੍ਹਾਂ ਮੈਂ ਹੌਲੀ-ਹੌਲੀ ਚਾਂਦਨੀ ਚੌਕ ਪੁੱਜ ਗਿਆ। ਦੀਦਾਰ ਸ਼ਾਮ ਨੂੰ ਆਇਆ ਤੇ ਮੈਨੂੰ ਆਪਣੇ ਨਾਲ ਬਿਠਾ ਕੇ ਮਾਡਲ ਟਾਊਨ ਲੈ ਗਿਆ। ਰੋਟੀ ਦੁਪਹਿਰ ਦੀ ਬਾਹਰ ਮੈਂ ਕਿਸੇ ਤੰਦੂਰ ਉੱਤੇ ਖਾ ਲਈ ਸੀ। ਐਤਵਾਰ ਮੈਂ ਨਿਯਤ ਸਮੇਂ ਪ੍ਰੈਸ ਵਿੱਚ ਆ ਗਿਆ ਸਾਂ। ਪ੍ਰੈਸ ਵਿੱਚ ਇੱਕ ਅੱਧਖੜ ਉਮਰ ਦਾ ਰੁੱਖਾ ਜਿਹਾ ਬੰਦਾ ਬੈਠਾ ਸੀ ਜੋ ਕੌੜਾ-ਕੌੜਾ ਜਿਹਾ ਝਾਕਣ ਕਰਕੇ ਪ੍ਰੈਸ ਮੈਨੇਜਰ ਦਿਸਦਾ ਸੀ।
ਉਸ ਦੀਆਂ ਭਵਾਂ ਸੁੱਕੜੀਆਂ ਤੇ ਮੱਥੇ ਵਿੱਚ ਤਿਊੜੀ ਸੀ ਜੋ ਮੇਰੇ ਜਿਹੇ ਮਾਤਹਿਤਾਂ ਉੱਤੇ ਸਦਾ ਹੀ ਖੜ੍ਹੀ ਰਹਿੰਦੀ ਸੀ। ਮੈਲੀ ਚਿੱਟੀ ਪੱਗ ਸੀ ਤੇ ਮੈਲੀ ਤੇ ਚਿੱਟੀ ਹੀ ਘਟੀਆ ਫਰੇਮ ਦੀ ਐਨਕ ਲੱਗੀ ਹੋਈ ਸੀ। ਐਨਕ ਵਿੱਚੋਂ ਮੇਰੇ ਵੱਲ ਉਹ ਏਕਣ ਦੇਖ ਰਿਹਾ ਸੀ ਜਿਵੇਂ ਮੈਂ ਇਨਸਾਨ ਨਹੀਂ, ਨਿਰਾ-ਪੁਰਾ ਕੋਈ ਡੰਗਰ ਹੋਵਾਂ। ਉਸ ਨੂੰ ਮੇਰਾ ਸਿੱਖ ਹੋਣਾ ਵੀ ਡੰਗਰ ਹੀ ਦਿਸ ਰਿਹਾ ਸੀ ਸ਼ਾਇਦ। ਪੰਜਾਹ-ਪਚਵੰਜਾ ਵਰ੍ਹੇ ਦੇ ਨੇੜੇ ਉਸਦੀ ਉਮਰ ਹੋ ਸਕਦੀ ਹੈ। ਚਾਨਣ ਰਾਮ, ਅਨੰਤ ਰਾਮ, ਪੰਨਾ ਲਾਲ ਜਾਂ ਅਸ਼ਰੂ ਰਾਮ ਉਸਦਾ ਨਾਂ ਹੋ ਸਕਦਾ ਸੀ। ਦਾੜ੍ਹੀ ਉੱਤੇ ਚਿੱਟੀਆਂ ਤੁਈਆਂ ਇਉਂ ਨਜ਼ਰ ਆ ਰਹੀਆਂ ਸਨ ਜਿਵੇਂ ਕਿ ਉਹਨੇ ਸ਼ੌਕ ਨਾਲ ਹੀ ਇਸ ਤਰ੍ਹਾਂ ਰੱਖੀਆਂ ਹੋਈਆਂ ਸਨ। ਉਹਨੂੰ ਉਹਨਾਂ ਨੂੰ ਸਾਫ਼ ਕਰਾਉਣ ਦੀ ਲੋੜ ਹੀ ਪ੍ਰਤੀਤ ਨਹੀਂ ਹੁੰਦੀ ਸੀ। ਧੰਨਵਾਦ।